ਅਹ ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ। ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡ ਆ, ਉੱਥੇ ਰਹਿਣ ਵਾਲੇ ਆ ਤੇ ਸਾਨੂੰ ਜ਼ਿਲ੍ਹਾ ਸੰਗਰੂਰ ਪੈਂਦਾ ਹੈਗਾ।
ਹਾਂਜੀ, ਕੀ ਗੱਲ ਹੋਈ? ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਆ ਤੇ ਤੁਸੀਂ ਕਦੋਂ ਅੰਮ੍ਰਿਤਸਰ ਪਹੁੰਚੇ ਸੀ?
ਪਿਛਲੀ ਛੇ ਤਰੀਕ ਨੂੰ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ ਤੇ ਸੱਤ ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ। ਸੱਤ ਤਰੀਕ ਨੂੰ ਅਸੀਂ ਕ- ਮਤਲਬ ਵੀ ਸਾਡਾ ਰੈਂਟ ਸੀਗਾ, ਮਤਲਬ ਬਾਰਾਂ ਵਜੇ ਤੱਕ ਅਸੀਂ ਅ, ਕਮਰਾ ਛੱਡਣਾ ਸੀਗਾ ਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਇਹਨੇ ਹਰਿਮੰਦਰ ਸਾਹਿਬ ਵਿੱਚ ਬੈਠ ਜਾਂਦੇ ਹੈਗੇ, ਤੁਸੀਂ ਮਤਲਬ ਰੈਸਟ ਕਰ ਲਓ ਹਜੇ। ਤਾਂ ਕਰਕੇ ਸਾਡਾ ਮੰਮੀ ਡੈਡੀ ਹਰਿਮੰਦਰ ਅ, ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ 'ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਡੈ- ਮੰਮੀ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ। ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਰਾਹੀਂ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਟੱਲ ਸਾਹਿਬ ਨੂੰ ਗੁਰਦੁਆਰੇ ਕੋਲ ਪੈ ਗਏ, ਉਹਨਾਂ ਨੂੰ ਚੌਂਦੀ ਲੱਗੀ, ਪਤਾ ਨਹੀਂ ਕੁਛ ਕੀ ਹੋਇਆ, ਉਹਨਾਂ ਦੇ ਦਿਮਾਗ 'ਚ ਕੀ ਆਇਆ ਤੇ ਉਹ ਭੀੜੀਆਂ ਗਲੀਆਂ ਵਿੱਚ ਵਗ ਗਏ। ਉਸ ਤੋਂ ਬਾਅਦ ਸਾਨੂੰ ਕੋਈ ਖਬਰ ਨਹੀਂ ਹੈਗੀ।
ਕਿੰਨੀ ਕੁ ਉਮਰ ਆ ਤੇ ਕੀ ਨਾਮ ਹੈ ਉਹਨਾਂ ਦਾ?
ਬਾਪੂ ਜੀ ਦੀ ਪਚੱਤਰ ਸਾਲ ਉਮਰ ਹੈਗੀ, ਨਾਮ ਦਰਸ਼ਨ ਸਿੰਘ ਆ, ਪਰ ਉਹ ਮਤਲਬ ਦਿਮਾਗ ਤੋਂ ਵਿਚਾਰੇ ਥੋੜ੍ਹੇ ਹੌਲੇ ਨੇਗੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ। ਜਿਵੇਂ ਲਾ ਲਓ ਵੀ ਉਹਨੂੰ ਆਪਦਾ ਨਾਮ ਨਹੀਂ ਸਹੀ ਤਰ੍ਹਾਂ ਦੱਸਣਾ ਆਉਂਦਾ। ਜਿਵੇਂ ਦਰਸ਼ਨ ਸਿੰਘ ਨੂੰ ਥਾਥਨ ਸਿੰਘ ਹੀ ਕਹਿਣਗੇ, ਜਿਵੇਂ ਸਾਡਾ ਸ਼ਹਿਰ ਲਵੇ ਸੁਨਾਮ ਪੈਂਦਾ ਉਹਨੂੰ ਫਾਰਮ ਕਹਿ ਦੇਣਗੇ, ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਨੇ।
ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਹੈ?
ਤੇ ਪੁਲਿਸ ਵਾਲੇ ਨੂੰ ਅਸੀਂ ਮਤਲਬ ਵੀ ਪਹਿਲੇ ਦਿਨ ਹੀ ਜਾਣਕਾਰੀ ਦਿੱਤੀ ਆ, ਅਸੀਂ ਆਹ ਰਿਪੋਰਟ ਵੀ ਲਿਖਾਈ ਹੈਗੀ ਤੇ ਮਤਲਬ ਪੁਲਿਸ ਵਾਲੇ ਨੇ ਅ, ਪੁਲਿਸ ਮੁਲਾਜ਼ਮਾਂ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਏ ਨੇ ਗਲੀਆਂ ਵਿੱਚ, ਕੁਛ ਅਸੀਂ ਆਪ ਹੀ ਕਰੇ ਨੇ ਤੇ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆਪਦੇ WhatsApp social media ਤੇ WhatsApp ਗਰੁੱਪਾਂ 'ਤੇ ਸਾਰੇ ਕਿਤੇ ਤੁਹਾਡੀ ਫੋਟੋ ਵੀ ਪਾਈ ਹੋਈ।
ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਉਹਨਾਂ ਦਾ?
ਸਾਨੂੰ ਹਾਲੇ ਕੋਈ ਖਬਰ ਨਹੀਂ ਮਿਲੀ ਡੈਡੀ।
ਕੀ ਤੁਸੀਂ ਕੋਈ ਇਨਾਮ ਦੀ ਘੋਸ਼ਣਾ ਵੀ ਕੀਤੀ ਹੈ?
ਹਾਂਜੀ ਹਾਂਜੀ, ਅਸੀਂ ਇੱਕੀ ਜੇ ਕੋਈ ਸਾਨੂੰ ਕੋਈ ਕੋਈ ਵੀ ਜਾਣਕਾਰੀ ਦਿੰਦਾ, ਅਸੀਂ ਇੱਕੀ ਹਜ਼ਾਰ ਰੁਪਏ ਤੱਕ ਇਨਾਮ ਦੇਵਾਂਗੇ।
ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ? ਜਿੱਥੇ
ਮੋਬਾਈਲ ਨੰਬਰ ਮੇਰਾ ਜੀ ਬਾਹਠ ਅੱਸੀ ਇਕਿਆਸੀ ਚੌਂਤੀ ਅਠਾਸੀ ਹੈ ਜੀ, six two eight zero eight one three four double eight.
ਇਹ- ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਵਾਸਤੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਆਏ ਸੀ?
ਅਸੀਂ ਇੱਕ ਦਿਨ ਵਾਸਤੇ ਹੀ ਆਏ ਸੀਗੇ, ਛੇ ਤਰੀਕ ਨੂੰ ਆਏ ਤੇ ਸਾਡੀ ਸੱਤ ਤਰੀਕ ਦੀ ਜਾਣ ਦੀ ਵਾਪਸੀ ਸੀ।
ਤੇ ਟ੍ਰੇਨ ਰਾਹੀਂ ਜਾਣਾ ਸੀ ਜੀ?
ਹਾਂਜੀ, ਟ੍ਰੇਨ ਰਾਹੀਂ ਟ੍ਰੇਨ ਰਾਹੀਂ ਜਾਣਾ ਸੀ ਅਸੀਂ।
ਠੀਕ। ਅਹ ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ। ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡ ਆ, ਉੱਥੇ ਰਹਿਣ ਵਾਲੇ ਹਾਂ ਤੇ ਸਾਨੂੰ ਜ਼ਿਲ੍ਹਾ ਸੰਗਰੂਰ ਪੈਂਦਾ ਹੈਗਾ।
ਹਾਂਜੀ, ਕੀ ਗੱਲ ਹੋਈ? ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਆ ਤੇ ਤੁਸੀਂ ਕਦੋਂ ਅੰਮ੍ਰਿਤਸਰ ਪਹੁੰਚੇ ਸੀ?
ਪਿਛਲੀ ਛੇ ਤਰੀਕ ਨੂੰ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ ਤੇ ਸੱਤ ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ। ਸੱਤ ਤਰੀਕ ਨੂੰ ਅਸੀਂ ਕ- ਮਤਲਬ ਵੀ ਸਾਡਾ ਰੈਂਟ ਸੀਗਾ, ਮਤਲਬ ਬਾਰਾਂ ਵਜੇ ਤੱਕ ਅਸੀਂ ਅ, ਕਮਰਾ ਛੱਡਣਾ ਸੀਗਾ ਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਇਹਨੇ ਹਰਿਮੰਦਰ ਸਾਹਿਬ ਵਿੱਚ ਬੈਠ ਜਾਂਦੇ ਹੈਗੇ, ਤੁਸੀਂ ਮਤਲਬ ਰੈਸਟ ਕਰ ਲਓ ਹਜੇ। ਤਾਂ ਕਰਕੇ ਸਾਡਾ ਮੰਮੀ ਡੈਡੀ ਹਰਿਮੰਦਰ ਅ, ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ 'ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਡੈ- ਮੰਮੀ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ। ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਰਾਹੀਂ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਟੱਲ ਸਾਹਿਬ ਨੂੰ ਗੁਰਦੁਆਰੇ ਕੋਲ ਪੈ ਗਏ, ਉਹਨਾਂ ਨੂੰ ਚੌਂਦੀ ਲੱਗੀ, ਪਤਾ ਨਹੀਂ ਕੁਛ ਕੀ ਹੋਇਆ, ਉਹਨਾਂ ਦੇ ਦਿਮਾਗ 'ਚ ਕੀ ਆਇਆ ਤੇ ਉਹ ਭੀੜੀਆਂ ਗਲੀਆਂ ਵਿੱਚ ਵਗ ਗਏ। ਉਸ ਤੋਂ ਬਾਅਦ ਸਾਨੂੰ ਕੋਈ ਖਬਰ ਨਹੀਂ ਹੈਗੀ।
ਕਿੰਨੀ ਕੁ ਉਮਰ ਹੈ ਤੇ ਕੀ ਨਾਮ ਹੈ ਉਹਨਾਂ ਦਾ?
ਬਾਪੂ ਜੀ ਦੀ ਪਚੱਤਰ ਸਾਲ ਉਮਰ ਹੈਗੀ, ਨਾਮ ਦਰਸ਼ਨ ਸਿੰਘ ਆ, ਪਰ ਉਹ ਮਤਲਬ ਦਿਮਾਗ ਤੋਂ ਵਿਚਾਰੇ ਥੋੜ੍ਹੇ ਹੌਲੇ ਨੇਗੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ। ਜਿਵੇਂ ਲਾ ਲਓ ਵੀ ਉਹਨੂੰ ਆਪਦਾ ਨਾਮ ਨਹੀਂ ਸਹੀ ਤਰ੍ਹਾਂ ਦੱਸਣਾ ਆਉਂਦਾ। ਜਿਵੇਂ ਦਰਸ਼ਨ ਸਿੰਘ ਨੂੰ ਥਾਥਨ ਸਿੰਘ ਹੀ ਕਹਿਣਗੇ, ਜਿਵੇਂ ਸਾਡਾ ਸ਼ਹਿਰ ਲਵੇ ਸੁਨਾਮ ਪੈਂਦਾ, ਉਹਨੂੰ ਫਾਰਮ ਕਹਿ ਦੇਣਗੇ, ਮੈਨੂੰ ਕਾਲੇ ਦੇ ਨਾਮ ਤੇ ਜਾਣਦੇ ਨੇ।
ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਹੈ?
ਤੇ ਪੁਲਿਸ ਵਾਲੇ ਨੂੰ ਅਸੀਂ ਮਤਲਬ ਵੀ ਪਹਿਲੇ ਦਿਨ ਹੀ ਜਾਣਕਾਰੀ ਦਿੱਤੀ ਆ, ਅਸੀਂ ਆਹ ਰਿਪੋਰਟ ਵੀ ਲਿਖਾਈ ਹੈਗੀ ਤੇ ਮਤਲਬ ਪੁਲਿਸ ਵਾਲੇ ਨੇ ਮ- ਅਹ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਏ ਨੇ ਗਲੀਆਂ ਵਿੱਚ, ਕੁਛ ਅਸੀਂ ਆਪ ਹੀ ਕਰੇ ਨੇ ਤੇ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆਪਦੇ WhatsApp social media ਤੇ WhatsApp ਗਰੁੱਪਾਂ 'ਤੇ ਸਾਰੇ ਕਿਤੇ ਤੁਹਾਡੀ ਫੋਟੋ ਵੀ ਪਾਈ ਹੋਈ।
ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਉਹਨਾਂ ਦਾ?
ਸਾਨੂੰ ਹਾਲੇ ਕੋਈ ਖਬਰ ਨਹੀਂ ਮਿਲੀ ਡੈਡੀ।
ਕੀ ਤੁਸੀਂ ਕੋਈ ਇਨਾਮ ਦੀ ਘੋਸ਼ਣਾ ਵੀ ਕੀਤੀ ਹੈ?
ਹਾਂਜੀ ਹਾਂਜੀ, ਅਸੀਂ ਇੱਕੀ ਜੇ ਕੋਈ ਸਾਨੂੰ ਕੋਈ ਕੋਈ ਵੀ ਜਾਣਕਾਰੀ ਦਿੰਦਾ, ਅਸੀਂ ਇੱਕੀ ਹਜ਼ਾਰ ਰੁਪਏ ਤੱਕ ਇਨਾਮ ਦੇਵਾਂਗੇ।
ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਜਿੱਥੇ
ਮੋਬਾਈਲ ਨੰਬਰ ਮੇਰਾ ਜੀ ਬਾਹਠ ਅੱਸੀ ਇਕਿਆਸੀ ਚੌਂਤੀ ਅਠਾਸੀ ਹੈ ਜੀ, six two eight zero eight one three four double eight.
ਇਹ ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਵਾਸਤੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਆਏ ਸੀ?
ਅਸੀਂ ਇੱਕ ਦਿਨ ਵਾਸਤੇ ਹੀ ਆਏ ਸੀਗੇ, ਛੇ ਤਰੀਕ ਨੂੰ ਆਏ ਤੇ ਸਾਡੀ ਸੱਤ ਤਰੀਕ ਦੀ ਜਾਣ ਦੀ ਵਾਪਸੀ ਸੀ।
ਤੇ ਟ੍ਰੇਨ ਰਾਹੀਂ ਜਾਣਾ ਸੀ ਜੀ?
ਹਾਂਜੀ, ਟ੍ਰੇਨ ਰਾਹੀਂ ਟ੍ਰੇਨ ਰਾਹੀਂ ਜਾਣਾ ਸੀ ਅਸੀਂ।
ਠੀਕ।
ਉਹਨੂੰ ਫਾਰਮ ਕਹਿ ਦੇਣਗੇ, ਮੈਨੂੰ ਕਾਲੇ ਦੇ ਨਾਮ ਤੇ ਜਾਣਦੇ ਨੇ।
ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਹੈ?
ਤੇ ਪੁਲਿਸ ਵਾਲੇ ਨੂੰ ਅਸੀਂ ਮਤਲਬ ਵੀ ਪਹਿਲੇ ਦਿਨ ਹੀ ਜਾਣਕਾਰੀ ਦਿੱਤੀ ਆ, ਅਸੀਂ ਆਹ ਰਿਪੋਰਟ ਵੀ ਲਿਖਾਈ ਹੈਗੀ ਤੇ ਮਤਲਬ ਪੁਲਿਸ ਵਾਲੇ ਨੇ ਮ- ਅਹ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਏ ਨੇ ਗਲੀਆਂ ਵਿੱਚ, ਕੁਛ ਅਸੀਂ ਆਪ ਹੀ ਕਰੇ ਨੇ ਤੇ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆਪਦੇ WhatsApp social media ਤੇ WhatsApp ਗਰੁੱਪਾਂ 'ਤੇ ਸਾਰੇ ਕਿਤੇ ਤੁਹਾਡੀ ਫੋਟੋ ਵੀ ਪਾਈ ਹੋਈ।
ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਉਹਨਾਂ ਦਾ?
ਸਾਨੂੰ ਹਾਲੇ ਕੋਈ ਖਬਰ ਨਹੀਂ ਮਿਲੀ ਡੈਡੀ।
ਕੀ ਤੁਸੀਂ ਕੋਈ ਇਨਾਮ ਦੀ ਘੋਸ਼ਣਾ ਵੀ ਕੀਤੀ ਹੈ?
ਹਾਂਜੀ ਹਾਂਜੀ, ਅਸੀਂ ਇੱਕੀ ਜੇ ਕੋਈ ਸਾਨੂੰ ਕੋਈ ਕੋਈ ਵੀ ਜਾਣਕਾਰੀ ਦਿੰਦਾ, ਅਸੀਂ ਇੱਕੀ ਹਜ਼ਾਰ ਰੁਪਏ ਤੱਕ ਇਨਾਮ ਦੇਵਾਂਗੇ।
ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਜਿੱਥੇ
ਮੋਬਾਈਲ ਨੰਬਰ ਮੇਰਾ ਜੀ ਬਾਹਠ ਅੱਸੀ ਇਕਿਆਸੀ ਚੌਂਤੀ ਅਠਾਸੀ ਹੈ ਜੀ, six two eight zero eight one three four double eight.
ਇਹ ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਵਾਸਤੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਆਏ ਸੀ?
ਅਸੀਂ ਇੱਕ ਦਿਨ ਵਾਸਤੇ ਹੀ ਆਏ ਸੀਗੇ, ਛੇ ਤਰੀਕ ਨੂੰ ਆਏ ਤੇ ਸਾਡੀ ਸੱਤ ਤਰੀਕ ਦੀ ਜਾਣ ਦੀ ਵਾਪਸੀ ਸੀ।
ਤੇ ਟ੍ਰੇਨ ਰਾਹੀਂ ਜਾਣਾ ਸੀ ਜੀ?
ਹਾਂਜੀ, ਟ੍ਰੇਨ ਰਾਹੀਂ ਟ੍ਰੇਨ ਰਾਹੀਂ ਜਾਣਾ ਸੀ ਅਸੀਂ।
ਠੀਕ।